ਚੰਦ ਲਾਲ ਹੈ ਜੀ।
ਕਿੱਥੋਂ ਦੇ ਰਹਿਣ ਵਾਲੇ ਹੋ?
ਨਰਸਿੰਘ ਕਲੋਨੀ ਦੇ।
ਅੱਛਾ, ਕੀ ਹੋਇਆ ਸੀ ਅੰਕਲ ਜੀ?
ਉਹ ਜੀ ਸੀਵਰ 3-4 ਮਹੀਨੇ ਤੋਂ ਓਵਰਫਲੋ ਚੱਲ ਰਿਹਾ ਸੀਗਾ ਜੀ।
ਠੀਕ ਹੈ।
ਉਹ ਬੀਡੀਓ ਸਾਹਿਬ ਨੂੰ ਸ਼ਿਕਾਇਤ ਪਹਿਲਾਂ ਭੇਜੀ ਸੀ ਤੇ ਉਹ ਆਏ ਸੀਗੇ। ਉਹ ਬੀਡੀਓ ਸਾਹਿਬ ਨੇ ਸਰਪੰਚ ਸਾਹਿਬ ਨੂੰ ਵੀ ਬੁਲਾਇਆ ਵੀ ਇਹ ਸੀਵਰ ਨੂੰ ਚਲਾ, ਤੇ ਉਸ ਟਾਈਮ ਤੇ ਸਰਪੰਚ ਆ ਗਿਆ ਮੌਕੇ ਤੇ। ਤੇ ਆਉਣ ਤੋਂ ਬਾਅਦ ਇਹਨੇ ਜੀ ਬੀਡੀਓ ਸਾਹਿਬ ਨੇ ਕਿਹਾ, ਭਾਈ ਕੀ ਗੱਲ ਹੈ, ਚਲਾ ਨਹੀਂ ਰਿਹਾ ਤੂੰ? ਕਹਿੰਦਾ ਜੀ ਮੈਨੂੰ 1-1 ਹਜ਼ਾਰ ਰੁਪਇਆ ਘਰ ਮਗਰ ਚਾਹੀਦਾ ਹੈ, ਫਿਰ ਚਲਾਊਂਗਾ। ਤਾਂ ਬੀਡੀਓ ਸਾਹਿਬ ਨੇ ਕਿਹਾ ਵੀ ਤੂੰ 1-1 ਹਜ਼ਾਰ ਨਹੀਂ, ਐਂ ਕਰ, ਦੋ ਬੰਦੇ ਤਾਂ ਖੜੇ ਆ ਮੌਕੇ, ਇਹਨਾਂ ਦੇ 5-500 ਰੁਪਇਆ ਤੈਨੂੰ ਦਵਾ ਦਿੰਦੇ ਆ, ਬਾਕੀ ਕਰ ਲਾਂਗੇ ਆਪਾਂ, ਹੋਰ ਘਰਾਂ ਦਾ ਲੈ ਲਾਂਗੇ, ਕੋਈ ਨਹੀਂ। ਤੇ ਕਹਿੰਦਾ ਜੀ ਨਾ, ਮੈਂ ਤਾਂ ਕਹਿੰਦਾ ਹਜ਼ਾਰ ਹਜ਼ਾਰ ਲਊਂਗਾ ਤਾਂ ਚਲਾਊਂਗਾ, ਤੇ ਨਹੀਂ ਕਹਿੰਦਾ ਜੀ ਆ ਭੰਗੀ ਖੜਾ, ਭੰਗੀ ਤੋਂ ਖਾਲੀ ਕਰਾ ਲਓ। ਤੇ ਉਸ ਤੋਂ ਬਾਅਦ ਇਹਨਾਂ ਦੀ ਬਹਿਸ ਹੋ ਗਈ। ਇਹ ਦੀਪੂ ਕਹਿੰਦਾ ਜੀ ਮੈਨੂੰ ਭੰਗੀ ਕਿਉਂ ਕਿਹਾ, ਤੂੰ ਪਹਿਲਾਂ ਹੀ ਦੋ ਵਾਰੀ ਕਹਿਤਾ, ਤੇ ਇਹ ਸ਼ਬਦ ਕਿਉਂ ਯੂਜ਼ ਕੀਤਾ? ਬੀਡੀਓ ਸਾਹਿਬ ਨੇ ਕਿਹਾ ਵੀ ਇਹ ਗਲਤ ਗੱਲ ਹੈ, ਇਹ ਨਾ ਤੂੰ ਯੂਜ਼ ਕਰ। ਤਾਂ ਇਹਨੇ ਮਤਲਬ ਕਹਿ ਕੇ ਤੇ ਉਸ ਤੋਂ ਬਾਅਦ ਇਹ ਗੱਲ ਨਹੀਂ ਮੰਨੀ। ਕਹਿੰਦਾ ਜੀ ਮੈਂ ਤਾਂ ਪੈਸੇ ਲਊਂਗਾ ਤਾਂ ਖਾਲੀ ਕਰਾਊਂਗਾ। ਉਸ ਤੋਂ ਬਾਅਦ ਬੀਡੀਓ ਸਾਹਿਬ ਵੀ ਚਲੇ ਗਏ ਤੇ ਇਹ ਵੀ ਚਲੇ ਗਏ।
ਤਾਂ ਕਿੰਨੇ ਕੇ ਟਾਈਮ ਤੋਂ ਅੰਕਲ ਇਹ ਕੁਝ ਚੱਲਦਾ ਹੈ?
3 ਵਜੇ 4 ਵਜੇ ਦੀ ਗੱਲ ਹੈ ਜੀ, 3:30, 4 ਵਜੇ।
ਕਿੰਨੀ ਤਰੀਕ ਦੀ ਗੱਲ ਹੈ?
ਇਹ ਹੈਗੀ ਹੈ ਜੀ 11 ਤਰੀਕ ਹੈ, ਨਹੀਂ ਦੂਸਰੇ ਦਿਨ। ਇਹ 10 ਤਰੀਕ ਦੀ ਗੱਲ ਹੈ, 11 ਤਰੀਕ ਦੀ ਗੱਲ ਹੈ।
ਠੀਕ। ਕੀ ਨਾਮ ਹੈ ਵੀਰ ਤੇਰਾ?
ਦੀਪੂ ਨਾਮ ਹੈ ਜੀ।
ਤੁਸੀਂ ਸਾਰੇ ਇਕੱਠੇ ਹੋਏ ਹੋ, ਕੀ ਪੂਰਾ ਮਸਲਾ ਕੀ ਹੋਇਆ?
ਮਸਲਾ ਆਇਆ ਸੀਗਾ ਜੀ, ਗਲੀ ਦਾ ਮਸਲਾ ਸੀਗਾ ਜੀ। ਤੇ ਬੀਡੀਓ ਸਾਹਿਬ ਵੀ ਆਏ ਹੋਏ ਸੀ, ਸੈਕਟਰੀ ਸਾਹਿਬ ਵੀ ਸੀਗੇ। ਬਸ ਇੱਕ ਗੱਲ ਚੱਲੀ ਜਾਂਦੀ ਸੀਗੀ ਸਫਾਈ ਦੀ ਕਿ ਲੋਕਾਂ ਦੇ ਘਰਾਂ ਦੇ ਮੂਹਰੇ ਪਾਣੀ ਗੰਦਾ ਆਈ ਜਾਂਦਾ ਹੈ ਤੇ ਸੀਵਰ ਬਲੌਕ ਹੋਏ ਪਏ ਆ ਕਾਫੀ ਦਿਨਾਂ ਤੋਂ, ਤੇ ਉਹ ਸਾਫ਼ ਨਹੀਂ ਹੋ ਰਹੇ। ਤੇ ਜਿਹੜਾ ਸਰਕਾਰ ਕੋਲੇ ਪੈਸਾ ਆ ਰਿਹਾ ਲੋਕਾਂ ਤੋਂ, ਆ ਸਾਰਿਆਂ ਤੋਂ, ਗਲੀ ਮੁਹੱਲਿਆਂ ਤੋਂ ਪੈਸੇ ਇਕੱਠੇ ਕਰਦਾ ਫਿਰਦਾ ਹੈ, ਤਾਂ ਵੀ ਸਫਾਈ ਨਹੀਂ ਹੋ ਰਹੀ। ਲੋਕਾਂ ਦੇ ਬਾਰਾਂ 'ਚ ਪਾਣੀ ਖੜਾ ਹੈ ਤੇ ਆ ਮੰਗੀ ਜਾਂਦਾ ਪੈਸੇ ਹਜ਼ਾਰ ਹਜ਼ਾਰ ਰੁਪਇਆ ਘਰ।
ਕੌਣ ਮੰਗ ਰਿਹਾ?
ਕਾਕਾ ਸਰਪੰਚ।
ਠੀਕ ਹੈ।
ਕਹਿੰਦਾ ਹਜ਼ਾਰ ਹਜ਼ਾਰ ਰੁਪਇਆ ਦੋ ਤੇ ਫਿਰ ਮੈਂ ਸਾਫ਼ ਕਰਾਉਂਗਾ। ਤੇ ਬੀਡੀਓ ਸਾਹਿਬ ਆਏ ਸੀਗੇ, ਉਹ ਕਹਿੰਦਾ ਤੂੰ 5-500 ਰੁਪਇਆ ਲੈ ਲੈ ਇੱਕ ਵਾਰੀ ਮੇਰੇ ਕਹਿਣ ਤੇ, ਤੇ ਤੂੰ ਸਾਫ਼ ਕਰਾ ਕੇ। ਉਹ ਉਹਦੀ ਗੱਲ ਵੀ ਨਹੀਂ ਮੰਨੀ, ਕਹਿੰਦਾ ਨਾ, ਮੈਂ ਤਾਂ 1000 ਹੀ ਲਊਂਗਾ। ਤੇ ਕਹਿੰਦਾ ਨਹੀਂ ਤਾਂ ਆ ਭੰਗੀਆਂ ਨੂੰ ਬੁਲਾ ਲਓ, ਉਹ ਉਹਨਾਂ ਤੋਂ ਕਢਾ ਲਓ, ਆ ਖੜਾ ਭੰਗੀ, ਇਸ ਤੋਂ ਕਢਾ ਲਓ। ਆਹ ਗੱਲ ਹੋਈ ਸੀ।
ਉਹ ਸ਼ਬਦ ਕਿਹਨੂੰ ਕਿਹਾ ਭੰਗੀ?
ਆ ਮੈਨੂੰ ਆਖਿਆ ਜੀ ਆ ਸ਼ਬਦ। ਮੌਕੇ ਤੇ ਬਹੁਤ ਜਣੇ ਸੀਗੇ, ਸਾਰੇ ਸੀ, ਗਵਾਹ ਵੀ ਆ ਮੇਰੇ ਕੋਲੇ, ਸਾਰੇ ਖੜੇ ਆ ਇੱਥੇ, ਤੇ ਮੇਰੇ ਭਾਈ ਬੰਧੂ ਖੜੇ ਆ ਸਾਰੇ। ਤੇ ਆਹ ਗੱਲ ਉਹਨੇ ਆਖੀ ਆ, ਭੰਗੀ ਲਫ਼ਜ਼ ਯੂਜ਼ ਕੀਤਾ ਉਹਨੇ। ਉਹ ਸਾਨੂੰ ਠੇਸ ਪਹੁੰਚੀ ਹੈ, ਸਾਨੂੰ ਕਾਨੂੰਨ ਕਾਰਵਾਈ ਚਾਹੀਦੀ ਹੈ ਇਸ ਤੇ ਸਖਤ
ਕੀ ਕਿਸ ਤਰ੍ਹਾਂ ਦੀ ਕਾਰਵਾਈ ਤੁਸੀਂ?
ਇਹਨੂੰ ਅੰਦਰ ਜਾਣਾ ਚਾਹੀਦਾ ਹੈ। ਅਸੀਂ ਅੰਦਰ ਕਰਨਾ ਚਾਹੁੰਦੇ ਹਾਂ ਇਹਨੂੰ। ਇਹਨੇ ਆਖੀ ਕਿਉਂ ਆ ਗੱਲ?
ਗੱਲ ਹੈ ਇਹ ਸਾਡੇ ਸਮਾਜ ਵਾਸਤੇ, ਇਹਨੇ ਜਿਹੜੀ ਗੱਲ ਆਖੀ ਹੈ।
ਇਹ ਸਰਪੰਚ ਕਿੱਥੋਂ ਦਾ ਹੈ?
ਆ ਆਪਣੇ
ਸਰਪੰਚ ਨਹੀਂ ਹੈ ਨਾ ਕੋਈ।
ਇਹਦੇ ਘਰ ਵਾਲੀ।
ਇਹਦੀ ਘਰ ਵਾਲੀ ਸਰਪੰਚ ਹੈ, ਆ ਹੈ ਨੀਗਾ।
ਆਪ ਹੈ ਨਹੀਂਗਾ?
ਆਪ ਹੈ ਨੀਗਾ।
ਪ੍ਰਤੀਨਿਧੀ ਹੈ।
ਹਾਂ, ਆਪ ਹੈ ਨੀਗਾ। ਇਹ ਆਹੀ ਚੱਲਦਾ ਅੱਗੇ, ਕਾਪੀ ਚੱਕ ਲੈਂਦਾ ਹੈ ਤੇ ਲੈ ਕੇ ਲਿਆਓ ਜੀ 100 ਰੁਪਇਆ, ਲਿਆਓ ਜੀ 100 ਰੁਪਇਆ। ਲੋਕਾਂ ਦੇ ਘਰਾਂ ਦੇ ਸਾਹਮਣੇ ਗੰਦ ਪਿਆ, ਤੈਨੂੰ ਕਿਸ ਚੀਜ਼ ਦੇ ਪੈਸੇ ਦੇਣਗੇ? ਪਰਚੀਆਂ ਵੀ ਹੈਗੀਆਂ ਸਾਰੀਆਂ, ਅਗਲੇ ਨੇ ਬਿੱਲ ਵੀ ਦੇ ਰੱਖੇ ਆ। ਹਾਂ, ਦਿਖਾ ਦੇਣਗੇ ਸਾਰੇ ਚੀਜ਼ਾਂ। ਤੇ ਇਹਨੇ ਸਾਫ਼ ਜਮਾ ਵੀ ਹੈ ਨਹੀਂ। ਤੁਸੀਂ ਆ ਕੇ ਦੇਖ ਲਿਓ ਕਲੋਨੀ ਦੇ ਆ ਕੀ ਹਾਲ ਹੈ, ਬੁਰਾ ਹਾਲ ਹੈ ਕਲੋਨੀ 'ਚ। ਹਾਂ, ਤੇ ਇਹਨੇ ਆ ਜਿਹੜਾ ਲਫ਼ਜ਼ ਯੂਜ਼ ਕੀਤਾ, ਸਾਨੂੰ ਠੇਸ ਪਹੁੰਚੀ ਇਸ ਤੋਂ ਬਹੁਤ ਜ਼ਿਆਦਾ। ਹਾਂ।
ਹਾਂ ਵੀ ਤੁਹਾਡਾ?
ਰਘਵੀਰ ਸਿੰਘ ਹੈ ਜੀ।
ਕੀ ਪੂਰਾ ਮਸਲਾ ਕੀ ਹੈ ਜਿਹੜਾ?
ਮਸਲਾ ਇਹ ਸੀਗਾ ਜੀ, ਆਪਣੇ ਕਲੋਨੀ 'ਚ ਬਹੁਤ ਜ਼ਿਆਦਾ ਸਫਾਈ ਦਾ ਜੋ ਗੰਦ ਵੱਜਿਆ ਪਿਆ ਹੈ, ਸੀਵਰ ਦਾ ਪਾਣੀ ਓਵਰਫਲੋ ਹੋ ਰਿਹਾ। ਉਸ ਮੁੱਦੇ ਤੇ ਵੀਡੀਓ ਪੀ ਜੀ ਨੂੰ ਬੁਲਾਇਆ ਸੀਗਾ, ਉਹਨਾਂ ਨੂੰ ਮੌਕੇ ਤੇ ਦਿਖਾਇਆ ਸੀ ਵੀ ਸੀਵਰ ਦੀ ਸਫਾਈ ਨਹੀਂ ਹੋ ਰਹੀ ਤੇ ਲੋਕ ਵੀ ਕਾਫੀ ਜ਼ਿਆਦਾ ਇਕੱਠੇ ਹੋਏ ਸੀ, ਪਰੇਸ਼ਾਨ ਹੋਏ ਪਏ ਆ ਇਹਨਾਂ ਚੀਜ਼ਾਂ ਤੋਂ। ਇਹ ਮੁੱਦਾ ਕਾਫੀ ਚਿਰ ਦਾ ਸਾਡੀ ਨਰਸਿੰਗ ਕਲੋਨੀ 'ਚ। ਤੇ ਸਾਡੇ ਜਿਹੜੇ ਸਾਬਕਾ ਸਰਪੰਚ ਸੀਗੇ, ਹੁਣ ਉਹਨਾਂ ਦੀ ਵਾਈਫ ਸਰਪੰਚ ਆ ਕਾਕਾ, ਉਹਨਾਂ ਨੂੰ ਜਦੋਂ ਬੁਲਾਇਆ, ਉਹ ਉਹਨਾਂ ਦੀ ਵਾਈਫ ਹੈ ਸਰਪੰਚ, ਉਹ ਆਪ ਤਾਂ ਆਏ ਨਹੀਂ, ਕਾਕਾ ਆਇਆ। ਜਦੋਂ ਉਹਨਾਂ ਨੂੰ ਦਿਖਾਇਆ ਵੀਡੀਓ ਕੀ ਕਹਿਣ ਲੱਗੇ ਵੀ ਤੂੰ ਸਫਾਈ ਕਰਵਾ, ਸਫਾਈ ਕਿਉਂ ਨਹੀਂ ਕਰਵਾਉਂਦਾ? ਤੇ ਉਹ ਕਹਿੰਦਾ ਜੀ ਪਰ ਪਰ ਘਰ ਮੈਨੂੰ 1000 ਰੁਪਇਆ ਦੇਵੇ, ਫੇਰ ਮੈਂ ਸਫਾਈ ਕਰਾਉਂਗਾ। ਉਹ ਵੀਡੀਓ ਵੀ ਕਹਿੰਦੇ ਵੀ ਤੂੰ ਇੱਕ ਵਾਰੀ ਸਫਾਈ ਕਰਵਾ। ਸਾਡੇ ਅੰਕਲ ਜੀ ਖੜੇ ਸੀ ਨਾਲ ਦੋ ਜਣੇ, ਕਹਿੰਦੇ ਕਿ ਚੱਲ 5-500 ਅਸੀਂ ਦੇ ਦਿੰਦੇ ਆ, ਤੂੰ ਇੱਕ ਵਾਰੀ ਸਟਾਰਟ ਕਰਵਾ। ਕਹਿੰਦਾ ਨਹੀਂ ਜੀ, ਮੈਨੂੰ ਤਾਂ ਜੇ 1000 ਰੁਪਏ ਦੋਗੇ ਫਿਰ ਤਾਂ ਮੈਂ ਸਫਾਈ ਕਰਵਾਉਂਗਾ, ਨਹੀਂ ਤਾਂ ਆ ਜਿਹੜਾ ਮੇਰਾ ਭਰਾ ਖੜਾ ਹੈ ਦੀਪੂ, ਇਹਨੂੰ ਕਹਿੰਦਾ ਆਹ ਖੜਾ ਭੰਗੀ ਹੈ, ਤੋਂ ਸਾਫ਼ ਕਰਵਾ ਲਓ। ਅੱਜ ਕੱਲ ਜਾਤੀ ਪਾਤ ਦੇ ਖਿਲਾਫ ਆਪਾਂ ਨਹੀਂ ਬੋਲ ਸਕਦੇ, ਜਾਤੀ ਦੇ ਪ੍ਰਤੀ ਕਿਸੇ ਨੂੰ ਕੋਈ ਵੀ ਸ਼ਬਦ ਨਹੀਂ ਬੋਲ ਸਕਦੇ। ਜੋ ਇਹਦੇ ਖਿਲਾਫ ਬੋਲਿਆ, ਉਹ ਇਹਦੀ ਜਾਤੀ ਨੂੰ ਠੇਸ ਪਹੁੰਚੀ, ਇਹਨੂੰ ਠੇਸ ਪਹੁੰਚੀ, ਸਮਾਜ ਨੂੰ ਠੇਸ ਪਹੁੰਚੀ ਹੈ ਤੇ ਉਹਦੇ ਖਿਲਾਫ ਅਸੀਂ ਇਕੱਠੇ ਹੋਏ ਹਾਂ ਵੀ ਕਾਰਵਾਈ ਹੋਵੇ, ਸਰਪੰਚ ਨੂੰ ਪਤਾ ਲੱਗੇ ਵੀ ਕਿਸੇ ਦੀ ਜਾਤੀ ਦੇ ਪ੍ਰਤੀ ਗਲਤ ਸ਼ਬਦ ਨਹੀਂ ਬੋਲਣੇ ਚਾਹੀਦੇ। ਅਸੀਂ ਚਾਹੁੰਦੇ ਵੀ ਕਾਨੂੰਨੀ ਕਾਰਵਾਈ ਹੋਵੇ।
ਠੀਕ ਹੈ, ਧੰਨਵਾਦ।
ਉਸ ਮੁੱਦੇ ਤੇ ਅਸੀਂ ਅੱਜ ਸਾਰੇ ਇਕੱਠੇ ਹੋਏ ਹਾਂ ਜੀ।
3 ਦਿਨ ਹੋ ਗਏ।
ਸਾਨੂੰ 3 ਦਿਨ ਹੋ ਗਏ, ਦਰਖਾਸਤ ਵੀ ਦੇ ਰੱਖੀ ਹੈ ਤੇ ਇਹਨਾਂ ਤੇ ਕਾਰਵਾਈ ਹੋਵੇ, ਪਰ ਹਜੇ ਦਰਖਾਸਤ ਲਿਖੀ ਤਾਂ ਗਈ ਹੈ ਸਾਡੀ, ਪਰ ਗਾਂਹ ਹਜੇ ਤੱਕ ਕੋਈ ਕਾਰਵਾਈ ਹੁੰਦੀ ਸਾਨੂੰ ਦਿਸ ਨਹੀਂ ਰਹੀ ਹੈ। ਤੇ ਅਸੀਂ ਚਾਹੁੰਦੇ ਹਾਂ ਵੀ ਕਾਰਵਾਈ ਅੱਗੇ ਤੱਕ ਪਹੁੰਚੇ, ਜਾਂ ਤਾਂ ਉਹਨਾਂ ਨੂੰ ਸਜ਼ਾ ਹੋਵੇ ਸਖਤ ਤੋਂ ਸਖਤ, ਤਾਂ ਕਿ ਜਾਤ ਦੇ ਵਿਰੁੱਧ ਅੱਜ ਤਾਂ ਬੋਲਿਆ, ਕੱਲ ਨੂੰ ਕਿਸੇ ਹੋਰ ਨੂੰ ਨਾ ਬੋਲ ਸਕੇ।
ਜੀ ਬਾਈ ਜੀ, ਕਿ ਨਰਸਿੰਗ ਕਲੋਨੀ ਦਾ ਕੀ ਮਸਲਾ ਤਾਂ ਚੌਂਕੀ ਦੇ ਬਾਹਰ ਵੀ ਇਕੱਠ ਹੋਇਆ ਸੀ, ਲੋਕ ਕਾਫੀ ਵੱਡੀ ਗਿਣਤੀ ਦੇ ਵਿੱਚ ਆਏ ਸੀ, ਕਹਿੰਦੇ ਕੋਈ ਜਾਤੀ ਪਾਤ ਪਰਖਿਆ ਜੀ।
ਕੁਛ ਕੁ ਦਿਨ ਪਹਿਲਾਂ ਨਾ ਇੱਕ ਨਰਸਿੰਗ ਕਲੋਨੀ ਦੇ ਵਿੱਚ ਇੱਕ ਸੀਵਰੇਜ ਓਵਰਫਲੋ ਹੋਣ ਕਰਕੇ ਉੱਥੇ ਇਕੱਠ ਹੋਇਆ ਸੀ ਗਲੀ ਦੇ ਵਿੱਚ। ਮੌਕੇ ਤੇ ਉੱਥੇ ਜਗਜੀਤ ਸਿੰਘ ਉਰਫ ਕਾਕਾ ਸਰਪੰਚ ਵੀ ਹਾਜ਼ਰ ਸੀਗਾ। ਉੱਥੇ ਲੋਕਾਂ ਨੇ ਦੋਸ਼ ਲਾਇਆ, ਉੱਥੇ ਕੋਈ ਵਾਲਮੀਕ ਜਾਤੀ ਦਾ ਮੁੰਡਾ ਸੰਬੰਧ ਰੱਖਦਾ ਗਾ, ਉਹ ਕਹਿੰਦਾ ਵੀ ਮੈਨੂੰ ਇਹਨੇ ਭੰਗੀ ਲਫ਼ਜ਼ ਕਿਹਾ ਗਾ, ਵੀ ਮੇਰੀ ਜਾਤੀ ਦੇ ਖਿਲਾਫ ਬੋਲਿਆ। ਉਹਦੇ ਸੰਬੰਧੀ ਮੈਂ ਪੜਤਾਲ ਕਰੀ ਜਾਂਦਾ ਗਾ।
ਗਵਾਹਾਂ ਦੇ ਬਿਆਨ ਵੀ ਲਿਖੇ ਹੈਗੇ। ਅੱਜ ਵੀ ਮੈਂ ਬੁਲਾਏ ਹੋਏ ਆ ਬੰਦੇ, ਤੇ ਜੋ ਜੋ ਕੋਈ ਤੱਥ ਸਾਹਮਣੇ ਆ ਜੇ, ਇਹਦੇ ਵਿੱਚ ਸੱਚਾਈ ਹੋਈ ਤਾਂ ਆਪਾਂ ਬਣਦੀ ਕਾਰਵਾਈ ਕਰਾਂਗੇ।
ਸਰ, ਇਹ ਜਦੋਂ ਦੀ ਘਟਨਾ ਹੋਈ ਹੈ, ਤੁਸੀਂ ਉਹਨਾਂ ਨੂੰ ਪਾਰਟੀਆਂ ਨੂੰ ਆਮਨੇ ਸਾਹਮਣੇ ਕੀਤਾ ਹੈ?
ਨਹੀਂ, ਹਲੇ ਤੱਕ ਤਾਂ ਸਿਰਫ ਜਿਹੜੀ ਹੈ ਦਰਖਾਸਤ ਦੇਣ ਵਾਲੀ ਪਾਰਟੀ ਕੱਲ ਆਈ ਸੀ ਮੇਰੇ ਕੋਲੇ, ਉਹਨਾਂ ਦਾ ਮੈਂ ਅੱਜ ਦਾ ਟਾਈਮ ਦਿੱਤਾ ਉਹਨਾਂ ਨੂੰ। ਤੇ ਆਪਾਂ ਜਿਹੜੇ ਅੱਜ ਬੁਲਾ ਕੇ ਸਾਰਿਆਂ ਦੇ ਬਿਆਨ ਲਿਖਾਂਗੇ, ਪੱਖ ਸੁਣਾਂਗੇ ਦੋਨੇ ਪਾਰਟੀਆਂ ਨੂੰ ਸਾਹਮਣੇ ਕਰਕੇ। ਜੇ ਕੋਈ ਜਿਹੜੀ ਗੱਲ ਵੀ ਸਾਹਮਣੇ ਆਈ, ਜੇ ਦੋਸ਼ ਸਾਬਤ ਹੁੰਦੇ ਤਾਂ ਆਪਾਂ ਬਣਦੀ ਕਾਨੂੰਨੀ ਕਾਰਵਾਈ ਕਰ ਦਿੰਦੇ।